ਹੈ। ਤਾਂ Rana Gurjeet ਸਿੰਘ ਦੇਖਣਾ ਹੋਏਗਾ ਕਿ ਹੁਣ ਆਉਣ ਵਾਲੇ ਦਿਨਾਂ 'ਚ ਕੀ ਕਰਦੇ ਆ, ਪਰ ਉਹਨਾਂ ਨੇ Raja Warring ਦੇ ਖਿਲਾਫ ਤਾਂ ਫਰੰਟ ਖੋਲ ਦਿੱਤਾ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੰਜਾਬ ਕਾਂਗਰਸ ਦੇ ਵਿੱਚ ਖਿਲਾਰਾ ਵੈਸੇ ਤਾਂ ਜਗਜਾਹਰ ਹੈ, ਪਰ ਕਿਸੇ ਨਾ ਕਿਸੇ ਗੱਲ ਕਰਕੇ ਕਾਂਗਰਸ ਦੀ ਚਰਚਾ ਆਏ ਦਿਨ ਹੁੰਦੀ ਹੈ। ਕਾਂਗਰਸ ਦੇ ਲੀਡਰ ਵਿਵਾਦਾਂ ਦੇ ਵਿੱਚ ਵੀ ਰਹਿੰਦੇ ਆ। ਤਾਂ Raja Warring ਕਾਂਗਰਸ ਦੇ ਪ੍ਰਧਾਨ ਹੈ, ਉਹਨਾਂ ਨੂੰ ਇੱਕ ਵਾਰ ਫਿਰ ਸ਼ੀਸ਼ਾ ਦਿਖਾ ਦਿੱਤਾ Rana Gurjeet ਸਿੰਘ ਹੁਣਾਂ ਨੇ। ਐਮਐਲਏ ਨੇ ਕਪੂਰਥਲਾ ਤੋਂ Rana Gurjeet ਸਿੰਘ, ਕਾਂਗਰਸ ਦੇ ਸੀਨੀਅਰ ਲੀਡਰ ਨੇ Rana Gurjeet ਸਿੰਘ, ਵੱਡੇ ਬਿਜ਼ਨਸਮੈਨ ਆ, ਔਰ Rana Gurjeet ਸਿੰਘ ਹੁਣਾਂ ਨੇ ਫਿਰ ਸ਼ੀਸ਼ਾ ਦਿਖਾ ਦਿੱਤਾ Raja Warring ਹੁਣਾਂ ਨੂੰ। ਬਕਾਇਦਾ ਤੌਰ ਤੇ ਉਹਨਾਂ ਨੇ ਜ਼ਿਕਰ ਜਿਹੜੀਆਂ ਜਿਹੜੀਆਂ ਚੀਜ਼ਾਂ ਦਾ ਕੀਤਾ, Raja Warring ਨੂੰ ਠੋਕ ਕੇ ਉਹਨਾਂ ਨੇ ਜਿਹੜੀਆਂ ਗੱਲਾਂ ਸੁਣਾਈਆਂ, ਖਰੀਆਂ ਖਰੀਆਂ ਸੁਣਾਈਆਂ। ਇੱਕ ਨਿੱਜੀ ਚੈਨਲ ਤੇ ਸ਼ੋਅ ਦੌਰਾਨ, ਇੰਟਰਵਿਊ ਦੌਰਾਨ Rana Gurjeet ਸਿੰਘ ਖੁੱਲ ਕੇ ਬੋਲਦੇ ਹੋਏ ਨਜ਼ਰ ਆਏ। ਤਾਂ Raja Warring ਨੂੰ ਸੈਲਫਿਸ਼ ਕਿਹਾ ਉਹਨਾਂ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੀ Raje Warring ਦੇ ਚਿਹਰੇ ਤੇ ਸਮਾਈਲ ਹੈ, ਫੇਕ ਸਮਾਈਲ ਵਾਲਾ ਲੀਡਰ ਹੈ, ਚਿਹਰੇ ਤੇ ਆਰਟੀਫੀਸ਼ੀਅਲ ਮੁਸਕਾਨ ਵਾਲਾ ਲੀਡਰ ਹੈ ਇਹ, ਔਰ ਵੜਿੰਗ ਜਿਹੜਾ ਉਹ ਸੈਲਫਿਸ਼ ਕਿਸਮ ਦਾ ਇਨਸਾਨ ਹੈ। ਇਸ ਤਰ੍ਹਾਂ ਦੀ ਗੱਲ Rana Gurjeet ਸਿੰਘ ਹੁਣਾਂ ਨੇ ਖੁੱਲ ਕੇ ਕਹੀ ਹੈ। ਓਪਨਲੀ ਉਹਨਾਂ ਨੇ ਟੀਵੀ ਇੰਟਰਵਿਊ ਦੌਰਾਨ ਇਸ ਚੀਜ਼ ਦਾ ਜ਼ਿਕਰ ਕੀਤਾ, ਕਿਉਂਕਿ ਜਦੋਂ ਸਵਾਲ ਉਹਨਾਂ ਨੂੰ ਹੋ ਰਹੇ ਸੀਗੇ ਪਿਛਲੇ ਦਿਨੀ ਟਿਕਟ ਨੂੰ ਲੈ ਕੇ, ਉਹਨਾਂ ਨੇ ਨਾਰਾਜ਼ਗੀ ਜਤਾਈ ਸੀ, ਕਿਉਂਕਿ Rana Gurjeet ਸਿੰਘ ਸ਼੍ਰੀ ਅਨੰਦਪੁਰ ਸਾਹਿਬ ਤੋਂ ਟਿਕਟ ਦੀ ਮੰਗ ਕਰ ਰਹੇ ਸੀ ਕਿ ਕਾਂਗਰਸ ਉਹਨਾਂ ਨੂੰ ਲੋਕ ਸਭਾ ਚੋਣਾਂ 'ਚ ਉਹਨਾਂ ਦੇ ਬੇਟੇ ਨੂੰ ਟਿਕਟ ਦੇਵੇ ਔਰ Rana Gurjeet ਸਿੰਘ ਇਹ ਟਿਕਟ ਕਾਂਗਰਸ ਦੀ ਝੋਲੀ ਪਾਉਣਗੇ, ਇਸ ਤਰ੍ਹਾਂ ਦਾ ਉਹਨਾਂ ਨੇ ਦਾਅਵਾ ਕੀਤਾ ਸੀਗਾ। ਕਈ ਦਫਾ ਟਿਕਟ ਉਹਨਾਂ ਨੇ ਮੰਗੀ, ਪਰ ਟਿਕਟ ਦਿੱਤੀ ਨਹੀਂ Rana Gurjeet ਸਿੰਘ ਹੁਣਾਂ ਦੇ ਬੇਟੇ ਨੂੰ, ਰਾਣਾ ਇੰਦਰ ਪ੍ਰਤਾਪ ਹੁਣਾਂ ਨੂੰ। ਔਰ ਉਦੋਂ ਵੀ ਜਦੋਂ 2022 ਦੀਆਂ ਵਿਧਾਨ ਸਭਾ ਚੋਣਾਂ ਸੀਗੀਆਂ, ਉਸ ਵੇਲੇ ਵੀ ਸੁਲਤਾਨਪੁਰ ਲੋਧੀ ਤੋਂ Rana Gurjeet ਸਿੰਘ ਟਿਕਟ ਮੰਗਦੇ ਸੀ। ਬਕਾਇਦਾ ਸ਼ਰਤ ਉਹਨਾਂ ਨੇ ਲਾ ਕੇ ਕਹੀ ਸੀਗੀ ਕਿ ਮੈਂ ਆਪਣੇ ਬੇਟੇ ਨੂੰ ਜਿਹੜਾ ਚੋਣ ਜਿਤਾਵਾਂਗਾ ਹਰ ਹਾਲ ਦੇ ਵਿੱਚ, ਇਹ ਮੇਰਾ ਭਰੋਸਾ ਰੱਖੋ। ਪਰ Rana Gurjeet ਸਿੰਘ ਹੁਣਾਂ ਦੇ ਬੇਟੇ ਇੰਡੀਪੈਂਡੈਂਟ ਇਕਲੌਤੇ ਹੀ ਉਮੀਦਵਾਰ ਸੀਗੇ ਜਿਹੜੇ ਚੋਣ ਜਿੱਤੇ ਸੀ। ਇੰਡੀਪੈਂਡੈਂਟ ਉਮੀਦਵਾਰ ਜੋ ਹੈ ਉਹ ਇਕੱਲਾ ਰਾਣਾ ਇੰਦਰ ਪ੍ਰਤਾਪ ਸਿੰਘ ਹੈ ਜਿਹੜਾ ਚੋਣ ਜਿੱਤੇ ਸੀਗੇ। ਤਾਂ ਵੜਿੰਗ ਨੂੰ ਠੋਕ ਕੇ ਉਹਨਾਂ ਨੇ ਖਰੀਆਂ ਖਰੀਆਂ ਸੁਣਾਈਆਂ ਨੇ। Rana Gurjeet ਸਿੰਘ ਹੁਣਾਂ ਦਾ ਗੁੱਸਾ ਫੁੱਟਿਆ Raja Warring ਤੇ, ਕਾਂਗਰਸ ਦੇ ਪ੍ਰਧਾਨ ਹੈ ਔਰ Raja Warring ਨੂੰ ਪ੍ਰਧਾਨ ਮੰਨਦੇ ਹੀ ਨਹੀਂ Rana Gurjeet ਸਿੰਘ, ਇਹ ਵੀ ਗੱਲ ਉਹਨਾਂ ਨੇ ਕਹੀ ਹੈ। ਇਸ ਦੇ ਨਾਲ ਹੀ Rana Gurjeet ਸਿੰਘ ਹੁਣਾਂ ਨੇ ਸਾਫ਼-ਸਾਫ਼ ਗੱਲਾਂ ਕਹੀਆਂ ਨੇ। ਉਹਨਾਂ ਨੇ ਕਿਹਾ ਕਿ ਮੈਂ Raje Warring ਨੂੰ ਪ੍ਰਧਾਨ ਨਹੀਂ ਮੰਨਦਾ, ਹਾਂ ਦਿਲ ਤੋਂ ਪ੍ਰਧਾਨ ਨਹੀਂ ਮੰਨਦਾ, ਜ਼ੁਬਾਨ ਤੋਂ ਜ਼ਰੂਰ ਮੰਨਦਾ, ਕਿਉਂਕਿ ਕਾਗਜ਼ੀ ਤੌਰ ਤੇ Raja Warring ਪ੍ਰਧਾਨ ਹੈ। ਔਰ ਇਸ ਦੇ ਨਾਲ ਹੀ Raja Warring ਨਾਲ ਬਹੁਤ ਸਾਰੀਆਂ ਕੰਟਰੋਵਰਸੀਆਂ ਜੁੜੀਆਂ ਪਿਛਲੇ ਸਮੇਂ ਦੇ ਵਿੱਚ, ਭਾਵੇਂ ਮਨਪ੍ਰੀਤ ਸਿੰਘ ਬਾਦਲ ਹੋਣ, ਮਨਪ੍ਰੀਤ ਬਾਦਲ ਹੁਣਾਂ ਨੇ Raja Warring ਨੂੰ ਖਰੀਆਂ ਖਰੀਆਂ ਸੁਣਾਈਆਂ ਸੀ। ਉਹਨਾਂ ਨੇ ਕਿਹਾ ਕਿ ਮੈਂ ਕੋਈ ਇਹੋ ਜਿਹਾ ਲੀਡਰ ਨਹੀਂਗਾ ਕਿ ਸਿਰ ਤੇ ਟੋਪੀ ਪਾ ਕੇ ਮੁੱਖ ਮੰਤਰੀ ਦੇ ਪੈਰੀਂ ਬਹਿ ਕੇ ਸੈਟਿੰਗ ਕਰ ਆਉਂਗਾ। ਔਰ ਕਿਉਂਕਿ ਇੱਕ ਤਸਵੀਰ ਸੀਗੀ ਵੜਿੰਗ ਦੀ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਦੇ ਨਾਲ, ਔਰ ਉਸ ਚੀਜ਼ ਦਾ ਜ਼ਿਕਰ ਕਰਦਿਆਂ ਹੋਇਆਂ ਮਨਪ੍ਰੀਤ ਬਾਦਲ ਹੁਣਾਂ ਨੇ ਇਹ ਗੱਲ ਕਹੀ ਸੀਗੀ ਕਿ ਮੈਂ ਸੈਟਿੰਗ ਕਰਨ ਵਾਸਤੇ ਨਹੀਂ ਜਾਂਦਾ ਮੁੱਖ ਮੰਤਰੀ ਦੇ ਨਾਲ, ਕਿਉਂਕਿ ਬੱਸਾਂ ਦੀਆਂ ਬਾਡੀਆਂ ਵਾਲਾ ਮਸਲਾ ਬਹੁਤ ਭਖਿਆ ਸੀਗਾ। ਔਰ ਉਸ ਤੋਂ ਬਾਅਦ ਚਰਚਾ ਹੋਈ ਕਿ ਜਿਹੜਾ ਕੋਈ ਸਮਝੌਤੇ ਦਾ ਜ਼ਿਕਰ ਲੀਡਰਾਂ ਦੇ ਵੱਲੋਂ ਕੀਤਾ ਜਾਂਦਾ, ਪੰਜਾਬ ਦੀ ਸਿਆਸਤ 'ਚ ਬੱਸਾਂ ਦੀਆਂ ਬਾਡੀਆਂ ਤੇ ਸਮਝੌਤੇ ਦੀ ਚਰਚਾ ਹੋ ਰਹੀ ਹੈ ਪਿਛਲੇ ਸਮੇਂ ਤੋਂ, ਕਿ ਕਿਉਂਕਿ ਟਰਾਂਸਪੋਰਟ ਮੰਤਰੀ ਨੇ ਵੀ ਕਿਹਾ ਸੀ ਔਰ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਵੀ ਕਈ ਵਾਰ ਸਪੀਚਾਂ ਦੇ ਵਿੱਚ ਕਿਹਾ ਕਿ ਉਹ ਕਾਰਵਾਈ ਕਰਨਗੇ, ਬੱਸਾਂ ਦੀਆਂ ਬਾਡੀਆਂ 'ਚ ਘੁਟਾਲਾ ਹੋਇਆ, ਇਸ ਤਰ੍ਹਾਂ ਦਾ ਜ਼ਿਕਰ ਉਹ ਕਰਦੇ ਆ। ਤਾਂ ਖੈਰ ਇਸ ਮਸਲੇ ਨੂੰ ਲੈ ਕੇ ਹੋਰ ਵੀ ਲੀਡਰ Raja Warring ਤੇ ਹੋਈਆਂ ਕੰਟਰੋਵਰਸੀਆਂ ਦਾ ਜ਼ਿਕਰ ਕਰਦੇ ਆ। ਔਰ ਜਦੋਂ ਇਹ ਚੋਣਾਂ ਸੀਗੀਆਂ ਔਰ ਉਸ ਵੇਲੇ ਟਿਕਟ ਨਹੀਂ ਦਿੱਤੀ ਗਈ ਰਾਣਾ ਇੰਦਰ ਪ੍ਰਤਾਪ ਹੁਣਾਂ ਨੂੰ, ਟਿਕਟ ਜਦੋਂ ਨਾ ਦੇਣ ਦੀ ਗੱਲ ਇਹ ਹੋਈ ਕਿ ਜਦੋਂ ਟਿਕਟ ਰਾਜਾ ਵੜਿੰਗ ਨੇ ਨਹੀਂ ਦਿੱਤੀ, ਇਸ ਤਰ੍ਹਾਂ ਦਾ ਸਵਾਲ ਹੋਇਆ, ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਕਿ ਇਹ ਕੌਣ ਹੈ ਟਿਕਟ ਨਾ ਦੇਣ ਵਾਲਾ। ਹਾਲਾਂਕਿ ਰੈਫਰ ਕਹੋ ਜਾਂ ਪ੍ਰੈਫਰੈਂਸ ਜਿਹੜੀ ਆ ਉਹ ਦੇਖਣੀ ਹੈ ਪਾਰਟੀ ਨੇ, ਔਰ ਨਾਲ ਹੀ ਪ੍ਰਧਾਨ ਹੋਵੇ, ਐਲਓਪੀ ਹੋਵੇ ਜਾਂ ਕਾਂਗਰਸ ਦੇ ਸੀਨੀਅਰ ਲੀਡਰ ਹੋਣ, ਉਹਨਾਂ ਦੀ ਜਿਹੜੀ ਰਾਏ ਮੰਗੀ ਜਾਂਦੀ ਹੈ ਜਦੋਂ ਉਮੀਦਵਾਰਾਂ ਦਾ ਪੈਨਲ ਆਉਂਦਾ, ਪੈਨਲ ਬੈਠਦਾ, ਜਦੋਂ ਉਮੀਦਵਾਰਾਂ ਦੇ ਨਾਵਾਂ ਤੇ ਚਰਚਾ ਹੁੰਦੀ ਹੈ, ਤਾਂ ਉਸ ਦੌਰਾਨ ਫਿਰ ਦੱਸਿਆ ਜਾਂਦਾ ਕਿ Rana Gurjeet ਸਿੰਘ ਉਹਨਾਂ ਨੂੰ ਕਿਸੇ ਨੇ ਦੱਸਿਆ ਕਿ ਵੜਿੰਗ ਹੁਣਾਂ ਨੇ ਜਿਹੜੀ ਖਿਲਾਫਤ ਕੀਤੀ ਹੈ, ਟਿਕਟ ਨਹੀਂ ਦਿੱਤੀ, ਪੈਰਵਾਈ ਨਹੀਂ ਕੀਤੀ, ਇਸ ਤਰ੍ਹਾਂ ਦੀ ਗੱਲ ਉਹਨਾਂ ਨੇ ਕਹੀ। ਤਾਂ 2022 ਦੇ ਵਿੱਚ ਵੀ ਉਹਨਾਂ ਨੇ ਆਪਣੇ ਬੇਟੇ ਨੂੰ ਆਜ਼ਾਦ ਤੌਰ ਤੇ ਚੋਣ ਲੜਾ ਕੇ ਚੋਣ ਜਿਤਵਾਇਆ, ਜੋ ਕਿ ਇੱਕ ਬਹੁਤ ਵੱਡੀ ਗੱਲ ਸੀ, ਕਿਉਂਕਿ 2022 ਚ ਆਮ ਆਦਮੀ ਪਾਰਟੀ ਦੀ ਹਨੇਰੀ ਸੀਗੀ ਔਰ ਉਸ ਦੌਰਾਨ ਕਿਸੇ ਇੰਡੀਪੈਂਡੈਂਟ ਉਮੀਦਵਾਰ ਦਾ ਜਿੱਤ ਜਾਣਾ, ਜਿੱਥੇ ਵੱਡੀਆਂ ਵੱਡੀਆਂ ਪਾਰਟੀਆਂ ਦੇ ਉਮੀਦਵਾਰਾਂ ਦੀਆਂ ਗੋਡਣੀਆਂ ਲੱਗ ਗਈਆਂ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀਗੇ ਸਾਬਕਾ, ਉਹ ਹਾਰ ਜਾਂਦੇ ਆ, ਸੁਖਬੀਰ ਸਿੰਘ ਬਾਦਲ ਹਾਰ ਜਾਂਦੇ ਆ ਔਰ ਬਿਕਰਮ ਮਜੀਠੀਆ, ਨਵਜੋਤ ਸਿੰਘ ਸਿੱਧੂ ਸਣੇ ਵੱਡੇ ਵੱਡੇ ਧੁਰੰਧਰ ਚੋਣ ਹਾਰ ਜਾਂਦੇ ਆ। ਪਰ Rana Gurjeet ਸਿੰਘ ਹੁਣਾਂ ਨੇ ਆਪਣੇ ਬੇਟੇ ਨੂੰ, ਜੋ ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਉਤਰਿਆ ਸੀਗਾ, ਉਸ ਨੂੰ ਚੋਣ ਜਿਤਾਈ ਰਾਣਾ ਇੰਦਰ ਪ੍ਰਤਾਪ ਸਿੰਘ ਹੁਣਾਂ ਨੂੰ। ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਵੀ ਸੀਗੀ। ਤਾਂ Rana Gurjeet ਸਿੰਘ ਬੜੀ ਬੇਬਾਕੀ ਦੇ ਨਾਲ ਬੋਲਦੇ ਆ, ਆਪਣੀ ਬੇਬਾਕੀ ਦੇ ਲਈ Rana Gurjeet ਜਾਣੇ ਜਾਂਦੇ ਆ। ਤਾਂ Rana Gurjeet ਹੁਣਾਂ ਨੇ ਖੁੱਲ ਕੇ Raja Warring ਦੇ ਖਿਲਾਫ ਨਿਸ਼ਾਨਾ ਸਾਧਿਆ, Raja Warring ਨੂੰ ਸ਼ੀਸ਼ਾ ਦਿਖਾਇਆ Rana Gurjeet ਸਿੰਘ ਹੁਣਾਂ ਨੇ। Rana Gurjeet ਹੁਣਾਂ ਨੇ ਕਿਹਾ ਹੈ ਕਿ ਇਹ ਆਰਟੀਫਿਸ਼ੀਅਲ ਜਿਹੜਾ ਸਮਾਈਲ ਹੈ ਇਸ ਦੇ ਫੇਸ ਤੇ, ਫੇਕ ਸਮਾਈਲ ਜਿਹਨੂੰ ਕਿਹਾ ਜਾਂਦਾ ਕਿ ਫੇਕ ਸਮਾਈਲ, Artificial Smile, ਬਣਾਈ ਹੋਈ ਸਮਾਈਲ ਵਾਲੀ ਜਿਹੜੀ ਤਸਵੀਰ ਹੈ, ਔਰ Raja Warring ਨੂੰ ਉਹ ਮੰਨਦੇ ਹੀ ਨਹੀਂ। Raja Warring ਸੈਲਫਿਸ਼ ਯਾਨੀ ਕਿ ਸਵਾਰਥੀ ਕਿਸਮ ਦਾ ਇਨਸਾਨ ਹੈ, ਉਹ ਸਿਰਫ ਆਪਣਾ ਹੀ ਭਲਾ ਸੋਚਦਾ ਹੈ। ਔਰ ਉਸ ਤੋਂ ਬਾਅਦ ਹੁਣ ਜਿਹੜਾ ਨੁਕਸਾਨ ਹੋਇਆ, ਭਾਵੇਂ ਜਦੋਂ ਚੋਣਾਂ ਸੀਗੀਆਂ, ਜਦੋਂ ਜਿਮਨੀ ਚੋਣ ਹੋਈ ਗਿੱਦੜਬਾਹਾ ਦੀ, ਆਪਣੀ ਪਤਨੀ ਨੂੰ ਟਿਕਟ ਦਵਾਈ ਔਰ ਉਸ ਦੌਰਾਨ ਜਿਹੜਾ ਹਸ਼ਰ ਹੋਇਆ, ਤਾਂ ਉਹ Raja Warring ਦੇ ਜਿਸ ਤਰੀਕੇ ਦੀਆਂ ਬਦਜ਼ੁਬਾਨੀ ਸੀਗੀ ਜਾਂ ਜਿਸ ਤਰੀਕੇ ਦੀਆਂ ਬਿਆਨਬਾਜ਼ੀਆਂ ਸੀਗੀਆਂ ਉਸ ਕਰਕੇ, ਜਾਂ ਬਹੁਤ ਸਾਰੇ ਕਾਂਗਰਸ ਦੇ ਹੀ ਲੀਡਰਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਇਹ ਵੜਿੰਗ ਹੁਣਾਂ ਦਾ ਹੰਕਾਰ ਸੀਗਾ ਜਿਸ ਕਰਕੇ ਵੜਿੰਗ ਦੇ ਪਤਨੀ ਨੂੰ ਹਾਰ ਦਾ ਮੂੰਹ ਦੇਖਣਾ ਪਿਆ, ਕਿਉਂਕਿ ਓਵਰ ਕੌਨਫੀਡੈਂਟ ਹੋ ਕੇ ਪੁੱਠੇ ਸਿੱਧੇ ਬਿਆਨ ਵੜਿੰਗ ਦੇ ਵੱਲੋਂ ਦਿੱਤੇ ਗਏ ਸੀਗੇ। ਔਰ ਉਸ ਤੋਂ ਬਾਅਦ ਹਾਲਾਂਕਿ ਚਰਨਜੀਤ ਚੰਨੀ ਤੇ ਵੀ ਠੀਕਰਾ ਭੰਨਿਆ ਕਿ ਚੰਨੀ ਹੁਣਾਂ ਦੀ ਵਜ੍ਹਾ ਕਰਕੇ ਨੁਕਸਾਨ ਹੋ ਗਿਆ ਜਾਂ ਹੋਰ ਲੀਡਰਾਂ ਕਰਕੇ ਵੀ ਉਹਨਾਂ ਨੇ ਨਾਰਾਜ਼ਗੀ ਵੀ ਦੱਸਿਆ ਜਾਂਦਾ ਕਿ ਜਤਾਈ ਕਈ ਚੀਜ਼ਾਂ ਨੂੰ ਲੈ ਕੇ। ਖੈਰ ਚਰਨਜੀਤ ਸਿੰਘ ਚੰਨੀ ਜੋ ਦਲਿਤ ਲੀਡਰ ਦੇ ਤੌਰ ਤੇ ਜਾਂ ਪੰਜਾਬ ਦੇ ਸੀਨੀਅਰ ਕਾਂਗਰਸ ਦੇ ਸੀਨੀਅਰ ਟੌਪ ਮੋਸਟ ਲੀਡਰਾਂ 'ਚ ਉਹਨਾਂ ਦੀ ਗਿਣਤੀ ਹੁੰਦੀ ਹੈ, ਸਾਬਕਾ ਸੀਐਮ ਨੇ, ਹੁਣ ਵੀ ਚਰਚਾ ਚੱਲ ਰਹੀ ਹੈ ਕਿ ਉਹਨਾਂ ਨੂੰ ਕੋਈ ਵੱਡਾ ਅਹੁਦਾ ਪੰਜਾਬ ਦੇ ਵਿੱਚ ਦਿੱਤਾ ਜਾ ਸਕਦਾ ਹੈ, ਕਿਉਂਕਿ ਪੰਜਾਬ ਕਾਂਗਰਸ ਦੇ ਵਿੱਚ ਉਹ ਕੰਮ ਕਰਨਾ ਚਾਹੁੰਦੇ, ਯਾਨੀ ਪੰਜਾਬ 'ਚ ਕੰਮ ਕਰਨ ਦੀ ਇੱਛਾ ਉਹਨਾਂ ਨੇ ਹਾਈ ਕਮਾਨ ਦੇ ਅੱਗੇ ਜਤਾਈ ਹੈ। ਤਾਂ ਹੁਣ ਚਰਚਾ ਰਾਜਾ ਵੜਿੰਗ ਦੀ ਅਸੀਂ ਕਰ ਰਹੇ ਹਾਂ। Rana Gurjeet ਸਿੰਘ ਹੁਣਾਂ ਨੇ ਰਾਜਾ ਵੜਿੰਗ ਨੂੰ ਖੁੱਲ੍ਹ ਕੇ ਰਗੜਦੇ ਹੋਏ ਨਜ਼ਰ ਆਏ Rana Gurjeet, ਔਰ ਰਾਜਾ ਵੜਿੰਗ ਦੇ ਖਿਲਾਫ ਖੁੱਲ੍ਹ ਕੇ ਬੋਲਦੇ ਨਜ਼ਰ ਆਏ, ਰਾਜਾ ਵੜਿੰਗ ਨੂੰ ਸ਼ੀਸ਼ਾ ਦਿਖਾਉਂਦੇ ਹੋਏ ਨਜ਼ਰ ਆਏ। ਔਰ ਸ਼ਾਇਦ ਇਹ ਬਿਆਨ ਸੁਣਨ ਤੋਂ ਬਾਅਦ ਇੱਕ ਵਾਰ ਤਾਂ ਰਾਜਾ ਵੜਿੰਗ ਹੁਣਾਂ ਨੂੰ ਜ਼ਰੂਰ ਭਾਜੜਾਂ ਪਈਆਂ ਹੋਣਗੀਆਂ ਕਿ ਹੋਈ ਕੀ ਜਾਂਦਾ, ਉਹਨਾਂ ਦੇ ਖਿਲਾਫ ਬਗਾਵਤ ਹੋ ਰਹੀ ਹੈ ਪੰਜਾਬ ਕਾਂਗਰਸ ਦੇ ਵਿੱਚ। ਜ਼ਰੂਰ ਹੋ ਸਕਦਾ ਕਿ Rana Gurjeet ਦੀ ਸ਼ਿਕਾਇਤ ਵੀ ਉਹ ਕਰਨਗੇ, ਹਾਈ ਕਮਾਨ ਨੂੰ ਲਿਖ ਸਕਦੇ ਆ, ਪਰ Rana Gurjeet ਹੁਣਾਂ ਨੇ ਤਾਂ ਖੁੱਲ੍ਹ ਕੇ ਗੱਲਾਂ ਰੱਖੀਆਂ ਨੇ। ਉਹਨਾਂ ਨੇ ਕਿਹਾ ਕਿ ਮੈਨੂੰ ਜਿਹੜੀ ਟਿਕਟ ਸ਼੍ਰੀ ਅਨੰਦਪੁਰ ਸਾਹਿਬ ਤੋਂ ਨਹੀਂ ਦਿੱਤੀ, ਨਹੀਂ ਤਾਂ ਫਿਰ ਉਹਨਾਂ ਨੇ ਜਿੱਤਣ ਦਾ ਵੀ ਦਾਅਵਾ ਕੀਤਾ ਸੀ ਕਿ ਟਿਕਟ ਸਾਨੂੰ ਦਿੱਤੀ ਜਾਵੇ, ਜਿੱਦਾਂ ਸੁਲਤਾਨਪੁਰ ਲੋਧੀ 'ਚ ਐਗਜ਼ਾਮਪਲ ਸੈੱਟ ਕੀਤਾ ਸੀ ਉਸੇ ਤਰ੍ਹਾਂ ਅਸੀਂ ਇੱਥੇ ਵੀ ਐਗਜ਼ਾਮਪਲ ਸੈੱਟ ਕਰਾਂਗੇ। ਪਰ ਟਿਕਟ ਨਾ ਦਿੱਤੇ ਜਾਣ ਦੀ ਵਜ੍ਹਾ ਸੀਗੀ ਕਿ ਜਿਹੜੀ ਧੜੇਬੰਦੀ ਕਹੋ ਜਾਂ ਫਿਰ Rana Gurjeet ਹੁਣਾਂ ਦੀ ਹਮਾਇਤ ਕਰਦੇ ਹੋਏ ਨਜ਼ਰ ਨਹੀਂ ਆਏ। ਤਾਂ ਆਪਸੀ ਲੌਬੀ ਵੀ ਜਿਹੜੀ ਹੈ ਕਿ Rana Gurjeet ਨੇ ਜੇ ਆਪਣੇ ਬੇਟੇ ਨੂੰ ਉੱਥੋਂ ਇੰਡੀਪੈਂਡੈਂਟ ਜਿਤਾਤਾ, ਤਾਂ ਹੁਣ ਜੇ ਕਾਂਗਰਸ ਦੀ ਟਿਕਟ ਤੇ ਉਹਨਾਂ ਦਾ ਬੇਟਾ ਚੋਣ ਲੜਦਾ, ਜੇ ਜਿੱਤ ਜਾਂਦਾ, ਤਾਂ Rana Gurjeet ਹੁਣਾਂ ਦਾ ਕੱਦ ਜਿਹੜਾ ਉਹ ਹੋਰ ਬਹੁਤ ਵੱਡਾ ਹੋ ਜਾਣਾ ਸੀਗਾ। Rana Gurjeet ਸਿੰਘ ਹੁਣੀ ਵੈਸੇ ਵੀ ਹਾਈ ਕਮਾਨ ਦੀਆਂ ਨਜ਼ਰਾਂ ਦੇ ਵਿੱਚ ਟੌਪ ਲੀਡਰਾਂ ਦੇ ਵਿੱਚ ਨੇ, ਜਿਵੇਂ ਪ੍ਰਤਾਪ ਸਿੰਘ ਬਾਜਵਾ ਹੋ ਗਏ, ਸੁਖਜਿੰਦਰ ਸਿੰਘ ਰੰਧਾਵਾ ਹੋ ਗਏ, Rana Gurjeet ਹੋ ਗਏ, ਚਰਨਜੀਤ ਸਿੰਘ ਚੰਨੀ ਹੋ ਗਏ, ਔਰ ਇਸੇ ਤਰੀਕੇ ਦੇ ਨਾਲ ਭਾਰਤ ਭੂਸ਼ਣ ਆਸ਼ੂ ਹੋ ਗਏ, ਪ੍ਰਗਟ ਸਿੰਘ ਹੋ ਗਏ। ਇਹ ਟੌਪ ਲੀਡਰਾਂ ਦੀ ਕਤਾਰ ਦੇ ਵਿੱਚ ਨੇ ਇਹ ਲੀਡਰ, ਤਾਂ ਉਹਨਾਂ ਦੇ ਵਿੱਚ Rana Gurjeet ਦਾ ਵੀ ਨਾਂ ਹੈ। ਤਾਂ Rana Gurjeet ਸਿੰਘ ਦੇਖਣਾ ਹੋਏਗਾ ਕਿ ਹੁਣ ਆਉਣ ਵਾਲੇ ਦਿਨਾਂ 'ਚ ਕੀ ਕਰਦੇ ਆ, ਪਰ ਉਹਨਾਂ ਨੇ Raja Warring ਦੇ ਖਿਲਾਫ ਤਾਂ ਫਰੰਟ ਖੋਲ੍ਹ ਦਿੱਤਾ ਸੀਗੀ।